ਮੈਂ ਜੱਜ ਗਿੱਲ ਸਵਾਗਤ ਕਰਦਾ ਹਾਂ ਤੁਹਾਡੇ ਸਾਰੇ ਹੀ ਸਟੂਡੈਂਟਸ ਦਾ ਇੱਕ ਵਾਰ ਫਿਰ ਤੋਂ ਆਪਣੇ YouTube channel GILL STUDIES ਤੇ। ਤਾਂ ਸਟੂਡੈਂਟਸ, ਅੱਜ ਦੀ ਕਲਾਸ ਵਿੱਚ ਆਪਾਂ ਕਰਨ ਜਾ ਰਹੇ ਹਾਂ ਗੁਰਮਤਿ ਕਾਵਿ, ਜੋ ਕਿ ਕਲਾਸ ਦਸਵੀਂ ਦੀ ਤੁਹਾਡੀ ਕਿਤਾਬ ਦੇ ਵਿੱਚੋਂ ਗੁਰੂ ਨਾਨਕ ਦੇਵ ਜੀ ਦੁਆਰਾ ਲਿਖੀਆਂ ਗਈਆਂ। ਇੱਕ ਪਹਿਲਾਂ, ਇਸ ਤੋਂ ਪਹਿਲਾਂ ਆਪਾਂ ਸਟੂਡੈਂਟ ਪਵਨ ਗੁਰੂ ਪਾਣੀ ਪਿਤਾ ਵਾਲੀ ਕਵਿਤਾ ਪੂਰੀ full solution ਕਰ ਚੁੱਕੇ ਹਾਂ। ਤਾਂ ਉਸ ਤੋਂ ਬਾਅਦ ਅੱਜ ਆਪਾਂ ਅੱਜ ਦੀ ਕਲਾਸ ਵਿੱਚ ਕਰਨ ਜਾ ਰਹੇ ਹਾਂ ਸਟੂਡੈਂਟ ਸੋ ਕਿਉ ਮੰਦਾ ਆਖੀਏ। ਇਸ ਦੇ ਵਿੱਚ ਵੀ ਸਟੂਡੈਂਟ ਆਪਾਂ ਇਸ ਦਾ ਪ੍ਰਸੰਗ, ਸਾਹਿਤ ਵਿਆਖਿਆ, ਵਸਤੂ ਨਿਸ਼ਿਸ਼ਟ ਪ੍ਰਸ਼ਨ, ਕੇਂਦਰੀ ਭਾਵ, ਮਤਲਬ ਕਿ full solution ਆਪਾਂ ਇਹਨੂੰ ਕਰਾਂਗੇ, ਠੀਕ ਹੈ। ਤਾਂ ਜ਼ਿਆਦਾ ਟਾਈਮ ਨਾ ਲੈਂਦੇ ਹੋਏ ਆਪਾਂ ਕਲਾਸ ਨੂੰ ਕਰਦੇ ਹਾਂ ਸਟਾਰਟ। ਤਾਂ ਜੇਕਰ ਇਸ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਕਲਾਸ ਦਾ ਨੋਟੀਫਿਕੇਸ਼ਨ ਮਿਲ ਸਕੇ। ਤਾਂ ਇਸ ਦੇ ਨਾਲ ਹੀ ਸਟੂਡੈਂਟ ਤੁਹਾਡੇ ਬਾਕੀ ਸਬਜੈਕਟ ਸੋਸ਼ਲ ਸਾਇੰਸ ਦੀਆਂ ਵੀ ਕਲਾਸਾਂ ਅਪਲੋਡ ਕੀਤੀਆਂ ਹੋਈਆਂ ਨੇ, ਠੀਕ ਹੈ। ਤਾਂ ਜਿਹੜੇ ਸਟੂਡੈਂਟਸ ਨੇ ਕਲਾਸਿਸ ਦੇਖਣੀ ਹੋਵੇ ਤਾਂ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ playlist ਦਾ ਲਿੰਕ ਦਿੱਤਾ ਹੋਇਆ, ਉੱਥੇ ਜਾ ਕੇ ਤੁਸੀਂ ਪਹਿਲਾਂ ਵਾਲੀਆਂ ਕਲਾਸਿਸ ਦੇਖ ਸਕਦੇ ਹੋ, ਠੀਕ ਹੈ। ਤਾਂ ਚਲੋ ਆਪਾਂ ਅੱਜ ਵਾਲੀ ਕਲਾਸ ਨੂੰ ਕਰਦੇ ਹਾਂ ਸਟਾਰਟ। ਤਾਂ ਦੇਖੋ ਸਟੂਡੈਂਟ, ਸੋ ਕਿਉ ਮੰਦਾ ਆਖੀਏ, ਠੀਕ ਹੈ, ਜੋ ਕਿ ਗੁਰਮਤਿ ਕਾਵਿ ਗੁਰੂ ਨਾਨਕ ਦੇਵ ਜੀ ਦੁਆਰਾ ਹੈ ਨਾ, ਉਹ ਤੁਹਾਨੂੰ ਪਤਾ ਹੀ ਆ। ਤਾਂ ਇਹਦੇ ਵਿੱਚ ਆਪਾਂ ਕਰਦੇ ਹਾਂ, ਦੇਖੋ, ਭੰਡੇ ਜੰਮੀਏ ਭੰਡੇ ਨਿੰਮੀਏ ਭੰਡੇ ਮੰਗਣ ਵਿਆਹ, ਭੰਡਹੂ ਹੋਵੇ ਦੋਸਤੀ ਭੰਡਹੂ ਚਲੇ ਰਾਹ, ਭੰਡੂ ਮੂਹਾ ਭੰਡੂ ਭਲਿਆ ਭੰਡੇ ਹੋਵੇ ਬੰਧਾਨ, ਸੋ ਕਿਉ ਮੰਦਾ ਆਖੀਏ ਜਿਤ ਜੰਮੇ ਰਾਜਾਨ, ਠੀਕ ਹੈ। ਤਾਂ ਇਹਦੀ ਆਪਾਂ ਪ੍ਰਸੰਗ ਤੇ ਵਿਆਖਿਆ ਕਰਦੇ ਹਾਂ। ਦੇਖੋ ਸਟੂਡੈਂਟ, ਪਹਿਲਾਂ ਇਹਦਾ ਆ ਗਿਆ ਪ੍ਰਸੰਗ। ਦੇਖੋ, ਇਹਦੇ ਵਿੱਚ ਆਪਾਂ ਲਿਖਾਂਗੇ ਸਭ ਤੋਂ ਪਹਿਲਾਂ, ਇਹ ਕਾਵਿ ਟੋਟਾ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਆਸਾ ਦੀ ਵਾਰ ਵਿੱਚੋਂ ਲਿਆ ਹੋਇਆ ਇੱਕ ਸ਼ਲੋਕ ਹੈ, ਜੋ ਦਸਵੀਂ ਜਮਾਤ ਦੀ ਪੰਜਾਬੀ ਪੁਸਤਕ ਸਾਹਿਤਮਾਲਾ ਸੋ ਕਿਉ ਮੰਦਾ ਆਖੀਏ ਸਿਰਲੇਖ ਅਧੀਨ ਦਰਜ ਹੈ। ਇਸ ਵਿੱਚ ਗੁਰੂ ਜੀ ਇਸਤਰੀ ਦੀ ਮਹਾਨਤਾ ਬਾਰੇ ਸਮਝਾਉਂਦੇ ਹੋਏ ਲਿਖਦੇ ਹਨ ਕਿ ਜਨਮ ਤੋਂ ਲੈ ਕੇ ਸਾਰਾ ਜੀਵਨ ਮਨੁੱਖ ਦਾ ਨਾਤਾ ਇਸਤਰੀ ਨਾਲ ਜੁੜਿਆ ਹੈ। ਇਹ ਇਹਦਾ ਪ੍ਰਸੰਗ ਸੀ। ਅੱਗੇ ਦੀ ਵਿਆਖਿਆ ਵਿੱਚ ਕੀ ਫਰਮਾਉਂਦੇ ਆ ਗੁਰੂ ਜੀ? ਦੇਖੋ, ਗੁਰੂ ਜੀ ਫਰਮਾਉਂਦੇ ਹਨ, ਮਨੁੱਖੀ ਜੀਵ ਇਸਤਰੀ ਹੈ ਅਤੇ ਇਸਤਰੀ ਦੇ ਪੇਟ ਵਿੱਚ ਹੀ ਉਸ ਦੇ ਸਰੀਰ ਦਾ ਨਿਰਮਾਣ ਹੁੰਦਾ ਹੈ। ਇਸਤਰੀ ਨਾਲ ਉਸ ਦੀ ਕੁੜਮਾਈ ਅਤੇ ਵਿਆਹ ਹੁੰਦਾ ਹੈ। ਇਸਤਰੀ ਦੇ ਕਾਰਨ ਹੀ ਮਨੁੱਖ ਦਾ ਹਰ ਲੋਕਾਂ ਨਾਲ ਨਾਤਾ ਜੁੜਦਾ ਹੈ, ਸੰਸਾਰ ਦੀ ਉਤਪਤੀ ਦਾ ਰਾਹ ਬਣਦਾ ਹੈ। ਜੇਕਰ ਇਸਤਰੀ ਮਰ ਜਾਵੇ ਤਾਂ ਆਦਮੀ ਹਰ ਇਸ ਦੀ ਤਲਾਸ਼ ਕਰਦਾ ਹੈ, ਉਸ ਨੂੰ ਹੋਰ ਲੋਕਾਂ ਨਾਲ ਜੋੜਦੀ ਹੈ। ਉਹ ਇਸਤਰੀ ਨੂੰ ਬੁਰਾ ਕਹਿਣਾ ਸਹੀ ਨਹੀਂ, ਜਿਸ ਦੇ ਪੇਟੋਂ ਰਾਜੇ ਵੀ ਜਨਮ ਲੈਂਦੇ ਹਨ। ਇਸਤਰੀ ਦਾ ਦਰਜਾ ਸਮਾਜ ਵਿੱਚ ਬਹੁਤ ਉੱਚਾ ਹੈ, ਠੀਕ ਹੈ। ਇਹ ਆਪਾਂ ਕੁਝ ਲਾਈਨਾਂ ਦਾ ਕੀਤਾ ਸੀ। ਨੈਕਸਟ ਤਾਂ ਅੱਗੇ ਆਪਾਂ ਇਹ ਕਾਵਿ ਟੋਟਾ ਦੇਖ ਲੈਂਦੇ ਹਾਂ ਸਟੂਡੈਂਟ। ਦੇਖੋ, ਭੰਡ ਹੀ ਭੰਡੂ ਉਪਜੇ ਭੰਡੇ ਬਾਝ ਨਾ ਕੋਏ, ਨਾਨਕ ਭੰਡੇ ਬਾਹਰਾ ਏਕੇ ਸਾਚਾ ਸੋਏ। ਜਿਤ ਮੁਖੇ ਸਦਾ ਸਲਾਹੀਏ ਭਾਗਾ ਰਤੀ ਝਰ, ਨਾਨਕ ਤੇ ਮੁਖ ਉਜਲੇ ਸੱਚੇ ਦਰਬਾਰ। ਤਾਂ ਇਹਦਾ ਪ੍ਰਸੰਗ ਦੇਖੋ, ਇਹਦੇ ਵਿੱਚ ਫਿਰ ਉਹ ਲਿਖਾਂਗੇ ਆਪਾਂ। ਇਹਦੇ ਵਿੱਚ ਦੇਖੋ, ਇਹ ਕਾਵਿ ਟੋਟਾ ਸ੍ਰੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਆਸਾ ਦੀ ਵਾਰ ਵਿੱਚੋਂ ਲਿਆ ਹੈ। ਇਹ ਸ਼ਲੋਕ ਦਸਵੀਂ ਜਮਾਤ ਦੀ ਪੰਜਾਬੀ ਪੁਸਤਕ ਸਾਹਿਤ ਮਾਲਾ ਵਿੱਚੋਂ ਸੋ ਕਿਉ ਮੰਦਾ ਆਖੀਏ ਸਿਰਲੇਖ ਅਧੀਨ ਦਰਜ ਹੈ। ਇਹ ਸ਼ਲੋਕ ਵਿੱਚ ਗੁਰੂ ਜੀ ਫਰਮਾਉਂਦੇ ਹਨ, ਇਸ ਤੋਂ ਬਾਹਰ ਕੇਵਲ ਪਰਮਾਤਮਾ, ਸਾਨੂੰ ਇਸਤਰੀ ਦੇ ਗੁਣ ਗਾਉਣੇ ਚਾਹੀਦੇ ਹਨ। ਤੇ ਇਹਦੇ ਵਿਆਖਿਆ ਦੇਖ ਲੈਂਦੇ ਹਾਂ। ਗੁਰੂ ਜੀ ਫਰਮਾਉਂਦੇ ਹਨ ਕਿ ਸੰਸਾਰ ਵਿੱਚ ਮਹਾਨ ਦਰਜਾ ਰੱਖਣ ਵਾਲੀ ਇਸਤਰੀ ਖੁਦ ਵੀ ਇਸਤਰੀ ਤੋਂ ਹੀ ਜਨਮ ਲੈਂਦੀ ਹੈ। ਕੋਈ ਵੀ ਮਨੁੱਖੀ ਜੀਵ ਇਸਤਰੀਆਂ ਤੋਂ ਬਾਹਰ ਨਹੀਂ, ਕੇਵਲ ਇੱਕ ਸੱਚਾ ਪਰਮਾਤਮਾ ਹੀ ਇਸਤਰੀ ਤੋਂ ਬਿਨਾਂ ਪੈਦਾ ਹੋਇਆ ਹੈ। ਜੇ ਕੋਈ ਆਪਣੇ ਮੂੰਹੋਂ ਪਰਮਾਤਮਾ ਦਾ ਗੁਣ ਗਾਨ ਕਰਦਾ ਹੈ ਤਾਂ ਉਹ ਭਾਗਾਂ ਵਾਲਾ ਹੁੰਦਾ ਹੈ। ਅਜਿਹੇ ਮਨੁੱਖ ਪਰਮਾਤਮਾ ਦੇ ਘਰ ਵਿੱਚ ਸੋਹਣੇ ਲੱਗਦੇ ਹਨ। ਠੀਕ ਹੈ, ਤੇ ਆਪਣੀ ਹੋ ਗਈ ਸਟੂਡੈਂਟ ਪ੍ਰਸੰਗ ਸਹਿਤ ਵਿਆਖਿਆ। ਇਸ ਤੋਂ ਬਾਅਦ ਕਰਾਂਗੇ ਆਪਾਂ ਇਸ ਦਾ ਕੇਂਦਰੀ ਭਾਵ, ਠੀਕ ਹੈ, ਜੋ ਕਿ ਤੁਸੀਂ ਦੇਖ ਰਹੇ ਹੋ। ਦੇਖੋ, ਇਸ ਵਿੱਚ ਕੀ ਕਹਿੰਦੇ ਨੇ, ਮਨੁੱਖੀ ਜੀਵਨ ਦਾ ਜਨਮ ਤੋਂ ਮਰਨ ਤੱਕ ਇਸਤਰੀ ਨਾਲ ਨਾਤਾ ਜੁੜਿਆ ਹੈ। ਇਸਤਰੀ ਤੋਂ ਬਾਹਰ ਕੇਵਲ ਪਰਮਾਤਮਾ ਹੈ। ਕੋਈ ਵੀ ਇਸਤਰੀ ਪੁਰਸ਼ ਨਹੀਂ, ਰਾਜੇ ਵੀ ਇਸਤਰੀ ਤੋਂ ਜਨਮ ਲੈਂਦੇ ਹਨ। ਸਾਨੂੰ ਇਸਤਰੀ ਨੂੰ ਕਦੇ ਮੰਦਾ ਨਹੀਂ ਬੋਲਣਾ ਚਾਹੀਦਾ। ਠੀਕ ਹੈ, ਇਹ ਸੀ ਇਹਦਾ ਕੇਂਦਰੀ ਭਾਵ। ਅੱਗੇ ਆ ਗਏ ਇਹਦੇ ਸਟੂਡੈਂਟ ਵਸਤੂ ਨਿਸ਼ਿਸ਼ਟ ਪ੍ਰਸ਼ਨ, ਜੋ ਕਿ ਇੱਕ ਸ਼ਬਦ ਜਾਂ ਇੱਕ ਵਾਕ ਵਿੱਚ ਆਪਾਂ ਇਹਦਾ ਆਨਸਰ ਦੇਣਾ ਹੋਊ। ਫਸਟ ਦਾ ਦੇਖ ਲੈਂਦੇ ਹਾਂ, ਸੋ ਕਿਉ ਮੰਦਾ ਆਖੀਏ ਬਾਣੀ ਕਿਸ ਗੁਰੂ ਜੀ ਦੀ ਰਚਨਾ ਹੈ? ਗੁਰੂ ਨਾਨਕ ਦੇਵ ਜੀ। ਠੀਕ ਹੈ, ਅੱਗੇ ਸ਼ਲੋਕ ਵਿੱਚ ਇਸਤਰੀ ਤੋਂ ਬਾਹਰ ਕਿਸ ਦੀ ਹੋਂਦ ਸਵੀਕਾਰ ਕੀਤੀ ਗਈ ਹੈ? ਤਾਂ ਇਹਦਾ ਆਨਸਰ ਹੈ ਪਰਮਾਤਮਾ। ਠੀਕ ਹੈ, ਤਿੰਨ ਨੰਬਰ ਦੇਖੋ, ਗੁਰੂ ਨਾਨਕ ਦੇਵ ਜੀ ਅਨੁਸਾਰ ਕਿਸ ਦੀ ਸਿਫਤ ਨਾਲ ਸੱਚੇ ਦਰਬਾਰ ਵਿੱਚ ਕਦਰ ਪੈਂਦੀ ਹੈ? ਪਰਮਾਤਮਾ ਦੀ। ਰਾਜੇ ਕਿਸ ਤੋਂ ਜਨਮ ਲੈਂਦੇ ਹਨ? ਇਸਤਰੀ ਤੋਂ। ਠੀਕ ਹੈ, ਅੱਗੇ ਦੇਖੋ ਪੰਜ ਨੰਬਰ ਕੁਐਸਚਨ, ਗੁਰੂ ਨਾਨਕ ਦੇਵ ਜੀ ਦੇ ਅਨੁਸਾਰ ਭੰਡੇ ਬਾਹਰਾ ਕੌਣ ਹੈ? ਤਾਂ ਉਹ ਹੈ ਸਟੂਡੈਂਟ ਪਰਮਾਤਮਾ। ਭੰਡਾ ਸ਼ਬਦ ਦਾ ਅਰਥ ਇਸਤਰੀ। ਸੋ ਕਿਉ ਮੰਦਾ ਆਖੀਏ ਸ਼ਬਦ ਵਿੱਚ ਕਿਸ ਦੀ ਮਹਾਨਤਾ ਦੱਸੀ ਗਈ ਹੈ? ਇਸਤਰੀ ਦੀ। ਪਰਮਾਤਮਾ ਦੇ ਦਰਬਾਰ ਵਿੱਚ ਕੌਣ ਉਜਲੇ ਮੁਖ ਵਾਲੇ ਹਨ? ਪਰਮਾਤਮਾ ਦੇ ਗੁਣ ਗਾਉਣ ਵਾਲੇ। ਠੀਕ ਹੈ, ਤਾਂ ਇਹ ਸੀ ਸਟੂਡੈਂਟ ਆਪਣੀ, ਠੀਕ ਹੈ, ਸੋ ਕਿਉ ਮੰਦਾ ਆਖੇ ਵਾਲੀ ਸ਼ਲੋਕ, ਠੀਕ ਹੈ, ਸਿਰਲੇਖ ਜੋ ਆਪਾਂ ਕੀਤਾ ਹੈ। ਤਾਂ ਇਸ ਤੋਂ ਨੈਕਸਟ ਆਪਾਂ ਕਰਦੇ ਹਾਂ ਸਟੂਡੈਂਟ ਗਗਨ ਮਹਿ ਥਾਲ, ਠੀਕ ਹੈ, ਜੋ ਕਿ ਇਹ ਵੀ ਗੁਰੂ ਨਾਨਕ ਦੇਵ ਜੀ ਦੀ ਬਾਣੀ ਵਿੱਚੋਂ ਹੀ ਲਿਆ ਹੋਇਆ ਹੈ। ਠੀਕ ਹੈ, ਤੇ ਇਹਨੂੰ ਆਪਾਂ ਕਰਦੇ ਹਾਂ। ਦੇਖੋ, ਤਾਂ ਨੈਕਸਟ ਆ ਗਈ ਸਟੂਡੈਂਟ ਆਪਣਾ, ਦੇਖੋ ਗਗਨ ਮੈਂ ਥਾਲ, ਠੀਕ ਹੈ, ਇਹ ਆਪਾਂ ਕਰ ਲੈਂਦੇ ਹਾਂ ਕਾਵਿ ਟੋਟਾ। ਤਾਂ ਇਹਦੇ ਵਿੱਚ ਦੇਖੋ, ਗਗਨ ਮੈਂ ਥਾਲ ਰਵੀ ਚੰਦ ਦੀਪਕ ਬਨੇ ਤਰੀਕਾ ਮੰਡਲ, ਜਨਕ ਮੋਤੀ ਧੁੱਪ ਮਨ ਮਲ ਆ ਨਲੋ, ਪਵਨ ਚਬਰੋ ਕਰੇ ਸਗਲ ਬਨਰਾਏ ਫੂਲੰਤ ਜੋਤੀ, ਕੈਸੀ ਆਰਤੀ ਹੋਏ ਭਵ ਖੰਡਨਾ, ਤੇਰੀ ਆਰਤੀ ਅਨਹਤਾ ਸ਼ਬਦ ਵਜੰਤ ਭੇਰੀ। ਤਾਂ ਇਹਦੀ ਪ੍ਰਸੰਗ ਕਰਦੇ ਹਾਂ, ਦੇਖੋ ਸਟੂਡੈਂਟ, ਇਹ ਕਾਵਿ ਟੋਟਾ, ਇਹ ਆਪਾਂ ਲਾਈਨਾਂ ਪਹਿਲਾਂ ਸਾਰੀਆਂ ਉਹਦੇ ਵਿੱਚ ਹੀ ਲਿਖੀਆਂ ਹੋਈਆਂ ਨਾ, ਠੀਕ ਹੈ। ਤੇ ਇਸ ਨੂੰ ਆਪਾਂ ਇਸ ਤਰ੍ਹਾਂ ਹੀ ਇੱਥੋਂ ਆਪਾਂ ਸਟਾਰਟਿੰਗ ਕਰਨੀ ਹੈ ਪ੍ਰਸੰਗ ਸਾਹਿਤ ਵਿੱਚ। ਇਹ ਕਾਵਿ ਟੋਟਾ ਸਾਹਿਤਮਾਲਾ ਪੁਸਤਕ ਵਿੱਚ ਦਰਜ ਗੁਰੂ ਨਾਨਕ ਦੇਵ ਜੀ ਦੀ ਬਾਣੀ ਗਗਨ ਮੈਂ ਥਾਲ ਵਿੱਚੋਂ ਲਿਆ ਗਿਆ ਹੈ। ਇਸ ਬਾਣੀ ਵਿੱਚ ਗੁਰੂ ਜੀ ਨੇ ਮੰਦਰਾਂ ਵਿੱਚ ਉਤਾਰੀ ਜਾਂਦੀ ਆਰਤੀ ਨੂੰ ਇੱਕ ਵਿਅਰਥ ਕਰਾਰ ਹੋਏ ਦੱਸਿਆ ਹੈ। ਸਾਰੀ ਕੁਦਰਤ ਹਰ ਸਮੇਂ ਸਰਗੁਣ ਤੇ ਨਿਰਗੁਣ ਸਰੂਪ ਵਾਲੇ ਪਰਮਾਤਮਾ ਦੀ ਆਰਤੀ ਉਤਾਰਨ ਦੇ ਆਹਰ ਵਿੱਚ ਲੱਗੀ ਹੋਈ ਹੈ। ਮਨੁੱਖੀ ਜੀਵ ਨੂੰ ਵਿਅਕਤੀਗਤ ਰੂਪ ਵਿੱਚ ਉਸ ਨਾਲ ਜੁੜਨ ਦੀ ਲੋੜ ਹੈ, ਠੀਕ ਹੈ। ਇਸ ਤੋਂ ਬਾਅਦ ਇਹਦੀ ਵਿਆਖਿਆ, ਗੁਰੂ ਜੀ ਫਰਮਾਉਂਦੇ ਹਨ ਕਿ ਆਕਾਸ਼ ਇੱਕ ਥਲ ਵਾਂਗ ਹੈ, ਜਿਸ ਵਿੱਚ ਸੂਰਜ ਅਤੇ ਚੰਦ ਦੀਪਕ ਵਾਂਗ ਜਗ ਰਹੇ ਹਨ ਅਤੇ ਸਾਰਾ ਤਾਰਾ ਮੰਡਲ ਮੋਤੀਆਂ ਵਾਂਗ ਹੈ। ਮਲਿਆ ਪਰਬਤ ਦੇ ਚੰਦਨ ਦੇ ਖੁਸ਼ਬੂਦਾਰ ਰੁੱਖਾਂ ਵਿੱਚੋਂ ਲੰਘ ਕੇ ਆਉਣ ਵਾਲੀ ਧੂਫ ਦੇ ਰਹੀ ਹੈ। ਇਹ ਚਲਦੀ ਹੋਈ ਪੌਣ ਚਵਰ ਕਰ ਰਹੀ ਹੈ। ਸਾਰੀ ਬਨਸਪਤੀ ਫੁੱਲ ਅਤੇ ਫਲ ਭੇਂਟ ਕਰ ਰਹੀ ਹੈ। ਪ੍ਰਭੂ, ਇਹ ਤੇਰੀ ਕੈਸੀ ਆਰਤੀ ਹੋ ਰਹੀ ਹੈ? ਇਹ ਅਦਭੁਤ ਆਰਤੀ ਹੈ। ਇੱਕ ਰਸ ਜੀਵਨ ਦੇ ਨੌ ਦੇ ਮਾਨੋ ਤੇਰੀ ਆਰਤੀ ਵਾਸਤੇ ਨਗਾਰੇ ਵੱਜ ਰਹੇ ਹਨ। ਇਸ ਪ੍ਰਕਾਰ ਪ੍ਰਭੂ ਸਾਰੀ ਕੁਦਰਤ ਤੇਰੀ ਆਰਤੀ ਉਤਾਰਨ ਦੇ ਕਾਰਜ ਵਿੱਚ ਜੁਟੀ ਹੋਈ ਹੈ, ਠੀਕ ਹੈ। ਅੱਗੇ ਇਹਦੀ ਆੜਾ ਦੇਖੋ ਸਟੂਡੈਂਟ ਭਾਗ, ਠੀਕ ਹੈ। ਤੇ ਇਹਨੂੰ ਆਪਾਂ ਕਰਦੇ ਹਾਂ, ਦੇਖੋ, ਸਾਹਸ ਤਵੇ ਨੈਣ ਨਨ ਨੈਣ ਹੈ ਤੋਏ, ਕਾਹੂ ਸਾਹਸ ਮੂਰਤੀ ਨਾਨਾ ਏਕ ਤੋਹੇ, ਸਾਹਸ ਪਦ ਬਿਮਲ ਨਨ ਏਕ ਪਦ, ਗਦ ਬਿਨ ਸਾਹਸ ਤਦ ਗਦ ਇਵ ਚਲਤ ਮੋਹੇ। ਤਾਂ ਇਹਦੀ ਪ੍ਰਸੰਗ ਵਿਆਖਿਆ ਕਰਦੇ ਹਾਂ ਸਟੂਡੈਂਟ, ਦੇਖੋ ਇਹ 'ਚ ਕੀ ਕਹਿਣਾ ਚਾਹੁੰਦੇ ਆ। ਪ੍ਰਸੰਗ, ਇਹ ਕਾਵਿ ਟੋਟਾ ਸਾਹਿਤ ਮਾਲਾ ਪੁਸਤਕ ਵਿੱਚ ਦਰਜ ਗੁਰੂ ਨਾਨਕ ਦੇਵ ਜੀ ਦੀ ਬਾਣੀ ਗਗਨ ਮੈਂ ਥਾਲ ਵਿੱਚੋਂ ਲਿਆ ਹੈ। ਇਸ ਬਾਣੀ ਵਿੱਚ ਗੁਰੂ ਜੀ ਨੇ ਮੰਦਰਾਂ ਵਿੱਚ ਉਤਾਰੀ ਜਾਂਦੀ ਆਰਤੀ ਨੂੰ ਇੱਕ ਵਿਅਰਥ ਕਰਾਰ ਦਿੰਦੇ ਹੋਏ ਦੱਸਿਆ ਹੈ ਕਿ ਸਾਰੀ ਕੁਦਰਤ ਹਰ ਸਮੇਂ ਸਰਗੁਣ ਨਿਰਗੁਣ ਸਰੂਪ ਵਾਲੇ ਪਰਮਾਤਮਾ ਦੀ ਆਰਤੀ ਉਤਾਰਨ ਦੇ ਆਹਾਰ ਵਿੱਚ ਲੱਗੀ ਹੋਈ ਹੈ। ਮਨੁੱਖੀ ਜੀਵ ਨੂੰ ਵਿਅਕਤੀਗਤ ਰੂਪ ਵਿੱਚ ਉਸ ਨਾਲ ਜੋੜਨ ਦੀ ਲੋੜ ਹੈ।
ਤਾਂ ਇਹਦੀ ਵਿਆਖਿਆ ਦੇਖੋ। ਗੁਰੂ ਜੀ ਫਰਮਾਉਂਦੇ ਹਨ, ਹੇ ਪ੍ਰਭੂ, ਸਾਰੇ ਜੀਵਾਂ ਵਿੱਚ ਵਿਆਪਕ ਹੋਣ ਕਰਕੇ ਹਜ਼ਾਰਾਂ ਤੇਰੀਆਂ ਅੱਖਾਂ ਹਨ, ਨਿਰਾਕਾਰ ਹੋਣ ਕਰਕੇ ਪ੍ਰਭੂ ਤੇਰੀ ਕੋਈ ਅੱਖ ਨਹੀਂ। ਤੇਰੀਆਂ ਹਜ਼ਾਰਾਂ ਸ਼ਕਲਾਂ ਹਨ ਪਰ ਕੋਈ ਸ਼ਕਲ ਨਹੀਂ। ਹਜ਼ਾਰਾਂ ਤੇਰੇ ਪੈਰ ਹਨ ਪਰ ਇੱਕ ਵੀ ਪੈਰ ਨਹੀਂ। ਹਜ਼ਾਰਾਂ ਤੇਰੇ ਨੱਕ ਹਨ ਪਰ ਇੱਕ ਵੀ ਨੱਕ ਨਹੀਂ। ਅਜਿਹੇ ਕੌਤਕਾਂ ਨੇ ਮੈਨੂੰ ਹੈਰਾਨ ਕਰ ਦਿੱਤਾ ਹੈ। ਠੀਕ ਹੈ, ਤਾਂ ਇਸ ਤੋਂ ਬਾਅਦ ਆਪਾਂ ਕਰਦੇ ਹਾਂ ਸਟੂਡੈਂਟ ਇਸ ਦਾ ਕੇਂਦਰੀ ਭਾਵ। ਤਾਂ ਇਹਦਾ ਦੇਖੋ, ਕੇਂਦਰੀ ਭਾਵ ਦੇ ਵਿੱਚ ਆਪਾਂ ਦੇਖੋ ਕੀ ਕਹਿਣਾ ਚਾਹੁੰਦੇ ਆ। ਸਾਰੀ ਕੁਦਰਤ ਹਰ ਸਮੇਂ ਸਰਗੁਣ ਨਿਰਗੁਣ ਸਰੂਪ ਵਾਲੇ ਸਰੂਪ ਦੀ ਆਰਤੀ ਉਤਾਰਨ ਦੇ ਆਹਰ ਵਿੱਚ ਲੱਗੀ ਹੋਈ ਹੈ। ਜੀਵ ਪ੍ਰਭੂ ਦੇ ਚਰਨਾਂ ਨਾਲ ਜੁੜ ਕੇ ਉਸ ਦੀ ਕਿਰਪਾ ਨਾਲ ਪ੍ਰਾਪਤ ਹੋਈ ਗੁਰੂ ਦੀ ਸਿੱਖਿਆ ਅਨੁਸਾਰ ਸਾਰੇ ਜੀਵਾਂ ਵਿੱਚ ਪ੍ਰਭੂ ਦੀ ਜੋਤ ਵਸਦੀ ਹੈ, ਅਨੁਭਵ ਕਰਕੇ ਉਸ ਦੇ ਭਾਣੇ ਵਿੱਚ ਚੱਲਦਾ ਹੈ, ਤਾਂ ਉਹ ਵੀ ਕੁਦਰਤ ਦੁਆਰਾ ਉਤਾਰੀ ਜਾ ਰਹੀ ਆਰਤੀ ਵਿੱਚ ਸ਼ਾਮਲ ਹੋ ਜਾਂਦਾ ਹੈ। ਤਾਂ ਉਸ ਤੋਂ ਨੈਕਸਟ ਆ ਗਿਆ ਸਟੂਡੈਂਟ ਆਪਣੇ ਵਸਤੂ ਨਿਸ਼ਿਸ਼ਟ ਪ੍ਰਸ਼ਨ, ਜੋ ਕਿ ਇੱਕ ਸ਼ਬਦ ਜਾਂ ਇੱਕ ਵਾਕ ਵਿੱਚ ਆਪਾਂ ਉੱਤਰ ਦੇਣਾ। ਚਲੋ ਆਪਾਂ ਇਹਨੂੰ ਕਰਦੇ ਹਾਂ ਡਿਸਕਸ। ਜਿਵੇਂ ਕਿ ਤੁਸੀਂ ਦੇਖ ਰਹੇ ਹੋ ਆਨਸਰ ਇਹਨਾਂ ਦੇ। ਤਾਂ ਦੇਖੋ, ਫਸਟ ਦਾ ਦੇਖੋ, ਗਗਨ ਮੈਂ ਥਾਲ ਬਾਣੀ ਵਿੱਚ ਕਿਸ ਦੀ ਆਰਤੀ ਉਤਾਰੀ ਜਾ ਰਹੀ ਹੈ? ਪਰਮਾਤਮਾ ਦੀ। ਭਵ ਖੰਡਨਾ ਦੀ ਆਰਤੀ ਵਿੱਚ ਗਗਨ ਕੀ ਹੈ? ਥਾਲ। ਭਵ ਖੰਡਨਾ ਦੀ ਆਰਤੀ ਵਿੱਚ ਸੂਰਜ ਚੰਦ ਕੀ ਹਨ? ਦੀਵੇ। ਭਵ ਖੰਡਨਾ ਦੀ ਆਰਤੀ ਵਿੱਚ ਤਾਰਿਕਾ ਮੰਡਲ ਮੋਤੀ। ਭਵ ਖੰਡਨਾ ਦੀ ਆਰਤੀ ਵਿੱਚ ਪੌਣ ਕਰ ਰਹੀ ਚਵਰ। ਭਵ ਖੰਡਨਾ ਦੀ ਆਰਤੀ ਵਿੱਚ ਬਨਸਪਤੀ ਕੀ ਕਰ ਰਹੀ ਹੈ? ਸੁਗੰਧੀ ਤੇ ਫੁੱਲਾਂ ਭੇਟਾ। ਠੀਕ ਹੈ, ਅੱਗੇ ਆ ਗਏ ਕੁਐਸਚਨ ਆਪਣੇ ਸਟੂਡੈਂਟ ਦੇਖੋ, ਸੱਤ ਨੰਬਰ, ਪ੍ਰਮਾਤਮਾ ਸਰਵ ਵਿਆਪਕ ਜੋਤ ਦਾ ਗਿਆਨ ਕਿਸ ਤਰ੍ਹਾਂ ਪ੍ਰਾਪਤ ਹੁੰਦਾ ਹੈ? ਤਾਂ ਇਹਦੇ ਵਿੱਚ ਗੁਰੂ ਦੀ ਸਿੱਖਿਆ ਨਾਲ। ਗਗਨ ਮੈਂ ਥਾਲ ਬਾਣੀ ਵਿੱਚ ਭਵ ਖੰਡਨਾ ਆਰਤੀ ਕੌਣ ਉਤਾਰ ਰਿਹਾ? ਸਾਰੀ ਕੁਦਰਤ। ਗਗਨ ਮੈਂ ਥਾਲ ਬਾਣੀ ਵਿੱਚ ਪ੍ਰਭੂ ਦਾ ਸਰੂਪ ਕਿਸ ਤਰ੍ਹਾਂ ਦਾ ਹੈ? ਸਰਗੁਣ ਤੇ ਨਿਰਗੁਣ। ਤਾਂ ਇਹ ਸੀ ਸਟੂਡੈਂਟ ਆਪਾਂ ਗੁਰਮਤਿ ਕਾਵਿ ਦਾ ਗੁਰੂ ਨਾਨਕ ਦੇਵ ਜੀ ਦੀਆਂ ਲਿਖੀਆਂ ਹੋਈਆਂ ਸਤਰਾਂ ਜੋ ਆਪਾਂ ਡਿਸਕਸ ਕੀਤੀਆਂ। ਸਟੂਡੈਂਟ, ਕਲਾਸ ਕਿੱਦਾਂ ਲੱਗੀ ਸਟੂਡੈਂਟ, ਕਮੈਂਟ ਸੈਸ਼ਨ ਵਿੱਚ ਕਮੈਂਟ ਜ਼ਰੂਰ ਕਰਨਾ, ਠੀਕ ਹੈ? ਤੇ ਮੇਰੀਆਂ ਆਉਣ ਵਾਲੀ ਕਲਾਸਿਸ ਨੂੰ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲੈਣਾ, ਤਾਂ ਜੋ ਤੁਹਾਨੂੰ ਆਉਣ ਵਾਲੀ ਹਰ ਇੱਕ ਕਲਾਸ ਦਾ ਨੋਟੀਫਿਕੇਸ਼ਨ ਮਿਲ ਸਕੇ। ਤਾਂ ਮੈਂ ਤੁਹਾਨੂੰ ਦੱਸ ਦੇਣਾ ਸਟੂਡੈਂਟ, ਇਸ ਤੋਂ ਇਲਾਵਾ ਆਪਾਂ ਤੁਹਾਡੇ ਬਾਕੀ ਸਬਜੈਕਟ ਵੀ ਕਰਨ ਜਾ ਰਹੇ ਹਾਂ, ਜਿਸ ਵਿੱਚ ਸੋਸ਼ਲ ਸਾਇੰਸ ਤੁਹਾਡੀ ਸਟਾਰਟ ਕੀਤੀ ਹੋਈ ਹੈ। ਜਿਹੜੇ ਸਟੂਡੈਂਟ ਨੇ ਪਹਿਲਾਂ ਵਾਲੀ ਕਲਾਸਿਸ ਦੇਖਣੀ ਹੋਵੇ ਤਾਂ ਉਹ ਨੀਚੇ ਡਿਸਕ੍ਰਿਪਸ਼ਨ ਦੇ ਵਿੱਚ ਜਾ ਕੇ ਦੇਖ ਸਕਦੇ ਹੋ, ਠੀਕ ਹੈ? ਤਾਂ ਮਿਲਦੇ ਹਾਂ ਸਟੂਡੈਂਟ ਨੈਕਸਟ ਕਲਾਸ ਦੇ ਵਿੱਚ, ਠੀਕ ਹੈ? Okay, good bye.